ਇਹਦਾ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਪਾਣੀ ਦੇ ਨਾਲ ਲੈ ਲਓ। ਜਿਨ੍ਹਾਂ ਔਰਤਾਂ ਨੂੰ ਲਕੋਰੀਏ ਦੀ ਸਮੱਸਿਆ, whitedischarge ਦੀ ਪ੍ਰੋਬਲਮ ਹੈ ਜਾਂ ਕੋਈ ਵੀ ਔਰਤਾਂ ਦਾ ਗੁਪਤ ਰੋਗ ਹੈ, ਬੱਚੇਦਾਨੀ ਦੇ ਵਿੱਚ ਰਸੌਲੀ ਹੈ ਜਾਂ ਕੋਈ ਇਨਫੈਕਸ਼ਨ ਹੈ, PCOD ਦੀ ਪ੍ਰੋਬਲਮ ਹੈ, ਪਾਣੀ ਵਾਲੀਆਂ ਰਸੌਲੀਆਂ ਨੇ ਜਾਂ ਖੂਨ ਵਾਲੀਆਂ ਰਸੌਲੀਆਂ ਨੇ ਜਾਂ ਕੋਈ ਹੋਰ ਪ੍ਰੋਬਲਮ ਹੈ। ਕਈ ਔਰਤਾਂ ਦੇ ਵਜਾਇਨਾ ਦੇ ਵਿੱਚੋਂ ਸਮੈਲ ਹੈ ਜਿਹੜੀ ਆਉਣੀ ਉਹਨਾਂ ਨੂੰ ਫੀਲ ਹੋ ਜਾਂਦੀ ਹੈ, ਉਹ ਵੀ ਇਸ ਪਾਊਡਰ ਨੂੰ ਲੈ ਸਕਦੇ ਆ। ਸਾਡੇ ਕੋਲੇ ਇੱਕ ਲੇਡੀਜ਼ ਵੈਦ ਨੇ, ਉਹਨਾਂ ਦੇ ਨਾਲ ਤੁਸੀਂ ਖੁੱਲ੍ਹ ਕੇ ਗੱਲ ਕਰ ਸਕਦੇ ਹੋ, ਆਪਣੀ ਜਿਹੜੀ ਸਮੱਸਿਆ ਹੈਗੀ A to Z ਉਹਨਾਂ ਨੂੰ ਦੱਸ ਸਕਦੇ ਹੋ, ਉਸੇ ਮੁਤਾਬਕ ਤੁਸੀਂ ਆਪਣੀ ਜਿਹੜੀ ਦਵਾਈ ਹੈ ਤਿਆਰ ਕਰਵਾ ਸਕਦੇ ਹੋ। ਕਈ ਔਰਤਾਂ ਦੀ ਵਜਾਇਨਾ ਜਿਹੜੀ ਲੂਜ਼ ਹੁੰਦੀ ਹੈ, ਉਹਨੂੰ ਟਾਈਟ ਕਰਨਾ, ਉਹਦੇ ਲਈ ਵੀ ਸਾਡੇ ਕੋਲੇ ਜਿਹੜੀ ਮੈਡੀਸਨ ਹੁੰਦੀ ਹੈ, ਉਹਨੂੰ ਵੀ ਤੁਸੀਂ ਲੈ ਸਕਦੇ ਹੋ। ਕੋਈ ਵੀ ਲੇਡੀਜ਼ ਦਾ ਗੁਪਤ ਰੋਗ ਹੈ, ਉਹ ਸਾਤੋਂ ਜਿਹੜੀ ਮੈਡੀਸਨ ਹੈ ਉਹ ਲੈ ਸਕਦੇ ਹੋ। ਇਹ ਪਾਊਡਰ ਨੂੰ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ, ਇਹਦਾ ਬਹੁਤ ਹੀ ਵਧੀਆ ਰਿਜ਼ਲਟ ਹੈ। ਜਾਂ ਕੋਈ ਵੀ ਤੁਸੀਂ ਕਿਸੇ ਵੀ ਬਿਮਾਰੀ ਬਾਰੇ ਕੋਈ ਜਾਣਕਾਰੀ ਲੈਣੀ ਹੈ, ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਜਾਣਕਾਰੀ ਲੈ ਸਕਦੇ ਹੋ। ਜੇ ਤੁਹਾਨੂੰ ਇਹ ਪਾਊਡਰ ਚਾਹੀਦਾ, ਤੁਸੀਂ ਇਸ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ। Thank you, ਧੰਨਵਾਦ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ।